ਹੈਲੋ ਡੀਅਰ ਫਰੈਂਡਸ, ਇੱਕ ਵਾਰੀ ਫਿਰ ਤੋਂ ਸਵਾਗਤ ਹੈ ਤੁਹਾਡੇ ਆਪ ਜੀ ਦੇ YouTube channel Gurbani Zone ਵਿੱਚ। ਅੱਜ ਤੋਂ ਮੈਂ ਆਪਣੇ ਦਿਲ ਦੀਆਂ ਗੱਲਾਂ ਤੁਹਾਡੇ ਨਾਲ ਲੈ ਕੇ ਆਈ ਹੈਗੀ ਹਾਂ, ਉਹ ਹੈਗੀਆਂ ਜਰਾ ਸੋਚੋ। ਕੀ ਸੋਚੋ? ਚਲੋ ਉਹਦੇ ਬਾਰੇ 'ਚ ਮੈਂ ਗੱਲ ਕਰਦੀ ਹਾਂ ਤੁਹਾਡੇ ਨਾਲ। ਜਰਾ ਸੋਚੋ ਤੁਸੀਂ ਕਿ ਅੱਜ ਤੁਸੀਂ ਤੁਹਾਨੂੰ ਇਸ ਦੁਨੀਆ ਤੋਂ ਜਾਣਾ ਪੈ ਜਾਵੇ, ਹੈ ਨਾ, ਤਾਂ ਕੀ ਰਹਿ ਜਾਊਗਾ ਤੁਹਾਡੇ ਬਾਅਦ? ਉਹ ਕੱਪੜੇ ਜਿਨ੍ਹਾਂ ਨੂੰ ਅਸੀਂ ਸ਼ੌਕ ਨਾਲ ਪਹਿਨਦੇ ਹਾਂ, ਜਾਂ ਕਿਸੇ ਅਲਮਾਰੀ 'ਚ ਧੂਲ ਖਾ ਰਹੇ ਹੋਣਗੇ ਉਹ, ਹੈ ਨਾ? ਉਹ ਸਾਡੀਆਂ ਪਿਆਰੀਆਂ ਪਿਆਰੀਆਂ ਚੀਜ਼ਾਂ, ਜਿਵੇਂ ਕਿ ਫੋਨ ਹੋ ਗਿਆ, ਘੜੀ ਹੋ ਗਈ, ਕਿਤਾਬਾਂ ਹੋ ਗਈਆਂ, ਉਹ ਜਾਂ ਤਾਂ ਕਿਸੇ ਹੋਰ ਦੇ ਹੱਥ 'ਚ ਹੋਣਗੀਆਂ ਜਾਂ ਉਹ ਸਿੱਟ ਦਿੱਤੀਆਂ ਜਾਣਗੀਆਂ। ਸਾਡੇ ਦੋਸਤ, ਸਾਡੇ ਜੋ ਫਰੈਂਡ ਹੈਗੇ ਆ, ਹੈ ਨਾ, ਉਹ ਸਾਡੀਆਂ ਫੋਟੋਆਂ ਨੂੰ ਕੀ ਕਰਨਗੇ? ਪੋਸਟ ਕਰਨਗੇ। ਘਰ ਵਾਲੇ ਹੀ ਆ ਜਿਹੜੇ ਰੋਣਗੇ, ਟੁੱਟ ਜਾਣਗੇ, ਪਰ ਸਮੇਂ ਦੇ ਨਾਲ ਨਾ ਸਭ ਭੁੱਲ ਜਾਣਗੇ ਤੁਹਾਨੂੰ, ਹੈ ਨਾ, ਔਰ ਆਪਾਂ ਸਿਰਫ ਇੱਕ ਨਾਂ ਬਣ ਕੇ ਰਹਿ ਜਾਵਾਂਗੇ। ਤਾਂ ਕਿਉਂ ਨਾ ਹੁਣੀ ਸਾਨੂੰ ਜੀ ਲੈਣਾ ਚਾਹੀਦਾ ਹੈ ਉਹ ਲਮਹਾ ਜੋ ਹੁਣ ਤੱਕ ਸਿਰਫ ਸੋਚਦੇ ਸੋਚਦੇ ਅਸੀਂ ਗੁਆ ਦਿੱਤੇ ਆ। ਫਰੈਂਡਸ, ਇਹ ਸੀਗੀਆਂ ਮੇਰੀਆਂ ਅੱਜ ਦੀਆਂ ਦਿਲ ਦੀਆਂ ਗੱਲਾਂ ਤੁਹਾਡੇ ਨਾਲ, ਤੇ ਵੀਡੀਓ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਮਿਲਦੇ ਹਾਂ ਇੱਕ ਨਵੀਂ ਵੀਡੀਓ 'ਚ।